ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਹੁਕਮ ਹੈ, ਅਨਕਾਏ ਰਾਤੜਿਆ ਵਾਟ ਦੁਹੇਲੀ ਰਾਮ, ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ। ਗੱਲ ਕਰਦੇ ਆਂ ਸਵਰਨੇ ਘੋਟਣੇ ਦੀ, ਜਿਹੜਾ ਸਵਰਨਾ ਘੋਟਣਾ ਸਿਪਾਹੀ ਭਰਤੀ ਹੋਇਆ ਸੀ ਪੰਜਾਬ ਪੁਲਿਸ ਦੇ ਵਿੱਚ ਅਤੇ ਆਪਣੀਆਂ ਗੈਰ ਕਾਨੂੰਨੀ ਕਾਰਵਾਈਆਂ ਕਰਕੇ, ਸਰਕਾਰ ਪੱਖੀ ਕਾਰਵਾਈਆਂ ਕਰ ਕਰਕੇ, ਸਿੱਖ ਨੌਜਵਾਨਾਂ ਤੇ ਤਸ਼ੱਦਦ ਕਰ ਕਰਕੇ, ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਕਰਕੇ ਬਤੌਰ ਐਸਐਸਪੀ ਰਿਟਾਇਰ ਹੋਇਆ ਸੀ ਅਤੇ ਕੁਝ ਸਾਲ ਪਹਿਲਾਂ ਉਹ ਨਰਕਗਾਮੀ ਹੋ ਚੁੱਕਾ, ਜਿਸ ਨੇ ਇੱਕ ਨਹੀਂ, ਦੋ ਨਹੀਂ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਇੱਕ ਕਿਤਾਬ ਟੈਰਰ ਇਨ ਦਾ ਪੰਜਾਬ, ਜਿਸ ਦਾ ਟਾਈਟਲ ਹੈ, ਜਿਸ ਨੂੰ ਇੱਕ ਪੁਲਿਸ ਅਧਿਕਾਰੀ ਨੇ ਲਿਖਿਆ, ਉਹਦੇ ਵਿੱਚ ਉਹ ਇਸ ਗੱਲ ਨੂੰ ਤਸਲੀਮ ਕਰਦਾ ਕਿ ਜਦੋਂ ਕੇਪੀ ਗਿੱਲ, ਜੋ ਕਿ ਪੰਜਾਬ ਦਾ ਡੀਜੀਪੀ ਸੀ, ਪੰਜਾਬ ਦਾ ਬੁੱਚੜ ਸੀ, ਉਸ ਨੂੰ ਜੋ ਡੀਐਸਪੀ, ਇੰਸਪੈਕਟਰ, ਐਸਐਸਪੀ ਜਾਂ ਐਸਪੀ ਵਗੈਰਾ ਆਪਣੇ ਵੱਲੋਂ ਮਾਰੇ ਗਏ, ਸ਼ਹੀਦ ਕੀਤੇ ਗਏ ਸਿੱਖ ਨੌਜਵਾਨਾਂ ਦੀਆਂ ਲਿਸਟਾਂ ਦਿਆ ਕਰਦੇ ਸਨ, ਤਾਂ ਕਿਸੇ ਦੀ ਲਿਸਟ ਦੇ ਵਿੱਚ ਅੱਠ ਨਾਂ ਹੁੰਦੇ ਸੀ, ਕਿਸੇ ਦੀ ਲਿਸਟ ਦੇ ਵਿੱਚ 10 ਨਾਂ ਹੁੰਦੇ ਸੀ ਤੇ ਕਿਸੇ ਦੀ ਲਿਸਟ ਦੇ ਵਿੱਚ 15 ਜਾਂ 20 ਨਾਂ ਹੁੰਦੇ ਸੀ ਸਾਡੇ ਭਰਾਵਾਂ ਦੇ। ਪਰ ਜਿਹੜੀ ਲਿਸਟ ਸਵਰਨਾ ਘੋਟਣਾ ਉਸ ਕੇਪੀ ਗਿੱਲ ਦੇ ਮੂਹਰੇ ਪੇਸ਼ ਕਰਿਆ ਕਰਦਾ ਸੀ, ਉਹਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਗਿਣਤੀ ਹੋਇਆ ਕਰਦੀ ਸੀ ਕਿ ਮੈਂ ਇੰਨੇ ਮਾਰ ਚੁੱਕਾ, ਸਾਡੇ ਭਰਾ ਇੰਨੇ ਸ਼ਹੀਦ ਕਰ ਚੁੱਕਾ। ਸੋ ਉਸ ਜਲਾਦਾਂ ਦੇ Jalaad ਦੇ ਉਹਨਾਂ ਪੰਜ ਜਲਾਦਾਂ ਦੀ ਸਾਂਝ ਅੱਜ ਪਾਉਂਦੇ ਆ, ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਇਹ ਖੁੱਲ੍ਹੀ ਛੁੱਟੀ ਦਿੱਤੀ ਹੋਈ ਸੀ ਕਿ ਉਹ ਕਿਸੇ ਨੂੰ ਵੀ ਪੰਜਾਬ ਦੇ ਵਿੱਚੋਂ ਅਗਵਾ ਕਰ ਸਕਦੇ ਹਨ, ਉਹਨਾਂ ਨੂੰ ਗੋਲੀ ਮਾਰ ਸਕਦੇ ਹਨ, ਜ਼ਖਮੀ ਕਰ ਸਕਦੇ ਹਨ।
ਉਹ ਪੰਜ ਇਸ ਸਵਰਨੇ ਘੋਟਣੇ ਦੇ Jalaad ਸਨ। ਬਚਨਾ ਹੌਲਦਾਰ, ਜਿਹੜਾ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ਹੌਲਦਾਰ ਦੇ ਰੈਂਕ ਤੇ ਸੀ। ਇਸ ਦਾ ਹੁਲੀਆ ਕੱਟੀ ਹੋਈ ਕੁੰਡਲਾਂ ਵਾਲੀ ਦਾੜ੍ਹੀ, ਮਧਰਾ ਕੱਦ ਹੁੰਦਾ ਸੀ। ਇਹ ਵੀ ਜ਼ਿਕਰਯੋਗ ਹੈ ਕਿ ਪੰਜੇ ਹੀ ਇਹ Jalaad ਪੱਗਾਂ ਬੰਨ੍ਹਿਆ ਕਰਦੇ ਸੀ। ਦੂਸਰਾ ਤੀਰਥ ਸਿਪਾਹੀ, ਜੋ ਕਿ ਜਲੰਧਰ ਜ਼ਿਲ੍ਹੇ ਦੇ ਕਸਬਾ ਸ਼ਾਹਕੋਟ ਦਾ ਰਹਿਣ ਵਾਲਾ ਸੀ, ਇਹ ਦਾੜ੍ਹੀ ਬੰਨ੍ਹ ਕੇ ਰੱਖਦਾ ਸੀ। ਤੀਸਰਾ ਗੁਰਬਖਸ਼ ਹੌਲਦਾਰ, ਜਿਹੜਾ ਕਿ ਪੱਗ ਬੰਨ੍ਹਦਾ ਸੀ, ਕੱਟੀ ਦਾੜ੍ਹੀ ਹੁੰਦੀ ਸੀ। ਚੌਥਾ ਮੰਗਲ ਸਿੰਘ ਅਤੇ ਪੰਜਵਾਂ ਸੀ ਜਗਜੀਤ ASI। ਇਹਨਾਂ ਦਾ ਕੰਮ ਹੁੰਦਾ ਸੀ ਕਿ ਸਿੱਖ ਨੌਜਵਾਨ ਨੂੰ ਅਗਵਾ ਕਰਨਾ, ਜਿਸ ਤੇ ਇਹਨਾਂ ਨੂੰ ਕੋਈ ਸ਼ੱਕ ਪੈਂਦੀ ਹੋਵੇ, ਉਸ ਤੇ ਥਾਣੇ ਲਿਜਾ ਕੇ ਭਾਰੀ ਤਸ਼ੱਦਦ ਕਰਨਾ ਅਤੇ ਆਪਣੇ ਮਾਲਕ ਸਵਰਨੇ ਘੋਟਣੇ ਦੇ ਸਪੁਰਦ ਕਰ ਦੇਣਾ। ਮੈਂ ਕਿਸੇ ਤੋਂ ਸੁਣੀ ਸੁਣਾਈ ਗੱਲ ਨਹੀਂ ਕਰਦਾ, ਇਸ ਦਾ ਗਵਾਹ ਮੈਂ ਖੁਦ ਹਾਂ ਔਰ ਮੇਰੇ ਕੁਝ ਜਿਉਂਦੇ ਜਾਗਦੇ ਭਰਾ ਇਸ ਦੇ ਗਵਾਹ ਹਨ, ਜੋ ਇਹਨਾਂ ਜਲਾਦਾਂ ਦੇ ਜ਼ੁਲਮ ਦਾ ਸ਼ਿਕਾਰ ਬਣੇ। ਅੱਜ 4 ਅਗਸਤ 2022 ਦਾ ਦਿਨ ਹੈ। ਪੂਰੇ 35 ਸਾਲ ਪਹਿਲਾਂ ਇਹਨਾਂ ਜਲਾਦਾਂ ਨੇ ਮੈਨੂੰ ਅਤੇ ਭਾਈ ਅਮਰਜੀਤ ਸਿੰਘ ਸੰਧੂ ਨੂੰ ਅਗਵਾ ਕੀਤਾ ਸੀ, ਜਲੰਧਰ ਤੋਂ ਜੰਡਿਆਲਾ ਜਾਣ ਵਾਲੀ ਸੜਕ ਨੂੰ ਪਾਰ ਕਰਦੇ ਵਕਤ, ਕਿਉਂਕਿ ਮੈਂ 20 ਅਪ੍ਰੈਲ 1987 ਨੂੰ ਗੁਰਾਇਆ ਥਾਣੇ ਦੀ ਹਵਾਲਾਤ ਚੋਂ ਜਦੋਂ ਭੱਜ ਗਿਆ ਸੀ, ਤਾਂ ਉਸ ਤੋਂ ਬਾਅਦ ਰੂਪੋਸ਼ ਸੀ। ਪੁਲਿਸ ਵੱਖ-ਵੱਖ ਥਾਵਾਂ ਤੇ ਛਾਪੇ ਮਾਰਦੀ ਸੀ ਤੇ ਇਸ ਦਿਨ ਜਦੋਂ ਮੈਂ ਖਾਲਸਾ ਕਾਲਜ ਜਲੰਧਰ ਤੋਂ ਆਪਣੇ ਇਹਨਾਂ ਦੋਸਤਾਂ ਨੂੰ ਮਿਲ ਕੇ ਵਾਪਸ ਜਾ ਰਿਹਾ ਸੀ, ਤਾਂ ਸੜਕ ਪਾਰ ਕਰਦੇ ਵਕਤ ਇਹਨਾਂ ਨੇ ਸਾਨੂੰ ਦੋਹਾਂ ਨੂੰ ਹੀ ਅਗਵਾ ਕਰ ਲਿਆ। ਸਦਰ ਥਾਣੇ ਦੇ ਵਿੱਚੋਂ ਸਿੱਧੀ ਇਹਨਾਂ ਨੇ ਫੀਏਟ ਕਾਰ ਲਿਆਂਦੀ ਬੜੀ ਤੇਜ਼ ਅਤੇ ਇੱਕਦਮ ਦੋਹਾਂ ਨੂੰ ਘੇਰਾ ਪਾ ਲਿਆ। ਇੱਕ ਹਵਾਈ ਫਾਇਰ ਕੀਤਾ। ਮੈਨੂੰ ਬਾਹਾਂ ਤੋਂ ਫੜ ਕੇ ਪੁੱਛਣ ਲੱਗੇ ਕਿ ਤੇਰਾ ਨਾਮ ਕੀ ਆ? ਤਾਂ ਮੈਂ ਆਖਿਆ ਕੁਲਵਿੰਦਰ ਸਿੰਘ। ਤਾਂ ਤੀਰਥ ਸਿਪਾਹੀ ਕਹਿਣ ਲੱਗਾ ਕਿ ਨਹੀਂ, ਤੇਰਾ ਨਾਮ ਲਵਸ਼ਿੰਦਰ ਸਿੰਘ, ਸਨ ਆਫ ਅਵਤਾਰ ਸਿੰਘ, ਪਿੰਡ ਡੱਲੇਵਾਲ। ਤਾਂ ਮੈਂ ਹਾਂ ਦੇ ਵਿੱਚ ਸਿਰ ਹਿਲਾਇਆ ਕਿ ਹਾਂ। ਇਸ ਤੋਂ ਬਾਅਦ ਸਾਨੂੰ ਦੋਹਾਂ ਨੂੰ CIA staff Jalandhar ਵਿੱਚ ਇਹ Jalaad ਲੈ ਗਏ, ਜਿੱਥੋਂ ਭਾਈ ਅਮਰਜੀਤ ਸਿੰਘ ਨੂੰ ਕਾਠ ਦੇ ਵਿੱਚ ਉਸਦੀ ਲੱਤ ਦੇ ਦਿੱਤੀ, ਜਦ ਕਿ ਮੈਨੂੰ ਉਸੇ ਵੇਲੇ ਹੀ ਕਰਤਾਰਪੁਰ ਥਾਣੇ ਸਵਰਨੇ ਘੋਟਣੇ ਦੇ ਕੋਲ ਲੈ ਗਏ।
ਉੱਥੇ ਲਿਜਾ ਕੇ ਇਹਨਾਂ ਬੁੱਚੜਾਂ ਨੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਸੀ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਚਾਰ ਵਾਰ ਮੈਨੂੰ ਇਹਨਾਂ ਵੱਲੋਂ ਬੇਹੋਸ਼ ਕੀਤਾ ਗਿਆ ਸੀ ਕਰੰਟ ਲਗਾ ਲਗਾ ਕੇ, ਔਰ ਕਿਸ ਕਦਰ ਤਸ਼ੱਦਦ ਕੀਤਾ ਸੀ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਕਿ 4 ਅਗਸਤ ਤੋਂ ਬਾਅਦ ਮੈਂ 6 ਅਕਤੂਬਰ ਵਾਲੇ ਦਿਨ ਪਹਿਲੀ ਵਾਰ 2 ਮਹੀਨੇ ਬਾਅਦ ਪੈਰਾਂ ਭਾਰ ਬੈਠ ਕੇ ਟਾਇਲਟ ਬੈਠਾ ਸੀ। ਸੋ ਇੰਨੀ ਬੁਰੀ ਹਾਲਤ ਇਹਨਾਂ ਨੇ ਕੀਤੀ ਸੀ। ਸੋ 10 ਦਿਨ ਆਪਣੀ ਨਜਾਇਜ਼ ਹਿਰਾਸਤ ਵਿੱਚ ਇਹਨਾਂ ਵੱਲੋਂ ਰੱਖਿਆ ਗਿਆ ਸੀ। ਸਰਦਾਰ ਅਮਰ ਸਿੰਘ ਚਾਹਲ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਇਰ ਕੀਤੀ ਗਈ ਸੀ ਅਤੇ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਭਾਈ ਗੁਰਜੀਤ ਸਿੰਘ ਜੀ ਅਤੇ ਜਨਰਲ ਸਕੱਤਰ ਭਾਈ ਸਤਪਾਲ ਸਿੰਘ ਢਿੱਲੋਂ ਵੱਲੋਂ ਵੱਖ-ਵੱਖ ਦਿਨਾਂ ਤੇ ਪ੍ਰੈਸ ਨੋਟ ਲਗਾਏ ਗਏ, ਤਾਂ ਅਖੀਰ 14 ਅਗਸਤ ਵਾਲੇ ਦਿਨ ਨਕੋਦਰ ਥਾਣੇ ਵਿੱਚ ਲਿਜਾ ਕੇ ਮੇਰੀ ਇਹਨਾਂ ਨੇ ਗ੍ਰਿਫਤਾਰੀ ਪਾਈ ਸੀ। ਇਹ Jalaad ਜਿਨ੍ਹਾਂ ਨੇ ਪੰਜਾਬ ਦੇ ਸੈਂਕੜੇ ਸਿੱਖ ਨੌਜਵਾਨਾਂ ਨੂੰ ਅਗਵਾ ਕਰਕੇ ਉਹਨਾਂ ਨੂੰ ਜਾਂ ਸ਼ਹੀਦ ਕਰਵਾਇਆ ਜਾਂ ਸ਼ਹੀਦ ਕੀਤਾ ਅਤੇ ਜਾਂ ਉਹਨਾਂ ਤੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਕਿ ਉਹ ਦੁਬਾਰਾ ਆਪਣੇ ਪੈਰਾਂ ਤੇ ਸਰੀਰਕ ਪੱਖ ਤੋਂ ਨਹੀਂ ਹੋ ਸਕੇ। ਪਰ ਗੁਰੂ ਸਾਹਿਬ ਦੇ ਹੁਕਮ, "ਜੇਹਾ ਬੀਜੈ ਸੋ ਲੁਣੈ" ਅਨੁਸਾਰ ਇਹਨਾਂ ਦੀ ਹਾਲਤ ਕੀ ਹੈ? ਸਵਰਨਾ ਘੋਟਣਾ, ਜਿਹਦੇ ਬਾਰੇ ਇਹ ਸਾਰੇ ਜਾਣਦੇ ਹਨ ਕਿ ਉਸ ਨੂੰ ਅਧਰੰਗ ਹੋ ਗਿਆ ਸੀ ਅਤੇ ਤੜਫ ਤੜਫ ਕੇ ਮਰਿਆ ਸੀ ਆਪਣੇ ਜਵਾਈ ਦੇ ਹਸਪਤਾਲ ਦੇ ਵਿੱਚ। ਇਹ ਪੰਜ Jalaad ਕਿੱਥੇ ਹਨ, ਜਿਨ੍ਹਾਂ ਜਲਾਦਾਂ ਨੇ ਸਵਰਨੇ ਘੋਟਣੇ ਦੇ ਹੁਕਮ ਦੇ ਨਾਲ ਪੰਜਾਬ ਭਰ ਚੋਂ ਸਿੱਖ ਨੌਜਵਾਨਾਂ ਨੂੰ ਅਗਵਾ ਕੀਤਾ? ਇਹੀ ਪੰਜ Jalaad ਹਨ ਜਿਨ੍ਹਾਂ ਨੇ ਆਪਣੇ ਇੱਕ ਹੋਰ ਕੈਟ ਰੁਪਿੰਦਰ ਰੂਪੀ ਖਲਵਾੜਾ ਗੇਟ ਫਗਵਾੜਾ, ਮਨਜੀਤ ਦਰਵੇਸ਼ ਪਿੰਡ ਅਤੇ ਲੱਕੀ ਰਾਹੋਂ, ਇਹਨਾਂ ਦੇ ਰਾਹੀਂ ਲੁਧਿਆਣਾ ਦੇ ਗਿੱਲ ਚੌਂਕ ਚੋਂ ਭਾਈ ਰਿਸ਼ਪਾਲ ਸਿੰਘ ਪਾਲਾ ਕਰਨਾਣਾ ਅਤੇ ਭਾਈ ਅਵਤਾਰ ਸਿੰਘ ਮਿੰਟੂ ਉਸ ਦੇ ਭਰਾ ਨੂੰ ਅਗਵਾ ਕਰਵਾਇਆ ਸੀ ਅਤੇ ਭਾਈ ਰਿਸ਼ਪਾਲ ਸਿੰਘ ਪਾਲਾ ਨੂੰ ਸੁਖਾਣੀ ਦੇ ਪੁਲ ਤੇ 14 ਅਗਸਤ 1989 ਵਾਲੇ ਦਿਨ ਸਵਰਨੇ ਘੋਟਣੇ ਨੇ ਸ਼ਹੀਦ ਕਰ ਦਿੱਤਾ, ਜਦ ਕਿ ਉਸ ਦੇ ਭਰਾ ਨੂੰ ਕਿਤੇ ਸ਼ਹੀਦ ਕਰਕੇ ਖਪਾ ਦਿੱਤਾ, ਜਿਸ ਦੀ ਅੱਜ ਤੱਕ ਕੋਈ ਉੱਗ ਸੁੱਗ ਨਹੀਂ ਨਿਕਲ ਸਕੀ।
ਇਹ ਸਵਰਨਾ ਘੋਟਣਾ ਜਦੋਂ ਜਲੰਧਰ ਦੇ ਵਿੱਚ DSP D ਸੀ, ਭਾਈ ਮਨਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਔਰ ਉਸ ਨੂੰ ਗ੍ਰਿਫਤਾਰ ਕਰਨ ਵਾਸਤੇ ਇਸ ਨੇ ਆਪਣੀ ਇੱਜ਼ਤ ਆਬਰੂ ਵੀ ਦਾਅ ਤੇ ਲਗਾਉਣ ਤੋਂ ਗੁਰੇਜ਼ ਨਹੀਂ ਸੀ ਕੀਤਾ। ਇੰਨਾ ਘਟੀਆ ਇਨਸਾਨ ਸੀ ਇਹ। ਭਾਈ ਗੁਰਦੇਵ ਸਿੰਘ ਦੇਬੂ ਨੂੰ ਇਸ ਨੇ ਪਾਣੀ ਦੇ ਉਬਲਦੇ ਹੋਏ ਕੜਾਹੇ ਵਿੱਚ ਡਬੋ ਡਬੋ ਕੇ ਸ਼ਹੀਦ ਕੀਤਾ, ਭਾਈ ਦਿਆਲਾ ਜੀ ਵਾਂਗ। ਜਦੋਂ ਇਸ ਦੀ ਤਰੱਕੀ ਹੋਰ ਹੋ ਗਈ, SPD ਬਣ ਚੁੱਕਾ ਸੀ ਅਤੇ ਇਸ ਤੋਂ ਬਾਅਦ ਇਸ ਨੂੰ SSP Kapurthala ਲਗਾਇਆ ਗਿਆ, ਜਿੱਥੇ ਜਾ ਕੇ ਇਸ ਨੇ ਭਾਈ ਅਵਤਾਰ ਸਿੰਘ ਬਿਸਰਾਮਪੁਰ ਨੂੰ ਸ਼ਹੀਦ ਕੀਤਾ। ਭਾਈ ਮਤੀ ਦਾਸ ਜੀ ਵਾਂਗ ਇੱਕ ਲੱਤ ਦਰਖਤ ਦੇ ਨਾਲ ਅਤੇ ਦੂਜੀ ਲੱਤ ਜੀਪ ਨਾਲ ਬੰਨ੍ਹ ਕੇ ਉਸ ਨੂੰ ਬਾਣੀ ਪੜ੍ਹਦੇ ਹੋਏ ਨੂੰ, ਵਾਹਿਗੁਰੂ ਦਾ ਜਾਪ ਕਰਦੇ ਹੋਏ ਨੂੰ ਇਸ ਸਵਰਨੇ ਘੋਟਣੇ ਨੇ ਸ਼ਹੀਦ ਕੀਤਾ। ਉਸ ਤੋਂ ਬਾਅਦ ਇਸ ਨੂੰ ਜਗਰਾਉਂ ਦੇ ਵਿੱਚ ਲਗਾਇਆ ਗਿਆ, ਜਿੱਥੇ ਜਾ ਕੇ ਇਸ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਰਬ ਪ੍ਰਵਾਨਿਤ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੀ ਨੂੰ ਕੋਹ ਕੋਹ ਕੇ ਸ਼ਹੀਦ ਕਰਵਾਇਆ। ਸੈਂਕੜੇ ਸਿੱਖਾਂ ਦੇ ਕਾਤਲ ਸਵਰਨੇ ਘੋਟਣੇ ਦੇ ਇਹ ਪੰਜ Jalaad ਕਿੱਥੇ ਅਤੇ ਕਿਸ ਹਾਲਤ ਵਿੱਚ ਹਨ? ਤੀਰਥ ਸਿਪਾਹੀ ਬਚਨਾ ਹੌਲਦਾਰ। ਬਚਨਾ ਹੌਲਦਾਰ ਇੰਸਪੈਕਟਰ ਦੇ ਅਹੁਦੇ ਤੇ ਅੱਪੜ ਗਿਆ ਸੀ ਸਿੱਖ ਨੌਜਵਾਨਾਂ ਨੂੰ ਸ਼ਹੀਦ ਕਰ ਕਰਕੇ। ਜਦੋਂ ਇਹਨਾਂ ਦੀ ਰਿਟਾਇਰਮੈਂਟ ਹੋਈ ਤਾਂ ਇਹਨਾਂ ਨੂੰ ਸਿਕਿਉਰਿਟੀ ਗਾਰਡ ਦਿੱਤੇ ਗਏ ਸਰਕਾਰ ਵੱਲੋਂ, ਪਰ ਉਹ ਸਿਕਿਉਰਿਟੀ ਗਾਰਡ ਇਹਨਾਂ ਦੀ ਰੱਖਿਆ ਕਰਨ ਦੀ ਬਜਾਏ ਇਹਨਾਂ ਦੀ ਇੱਜ਼ਤ ਤੇ, ਪਰਿਵਾਰਕ ਇੱਜ਼ਤ ਤੇ, ਘਰੇਲੂ ਇੱਜ਼ਤ ਤੇ ਅਜਿਹੇ ਡਾਕੇ ਮਾਰ ਗਏ ਕਿ ਇਹ ਦੋਵੇਂ ਜਣੇ ਪਾਗਲ ਹੋ ਗਏ। ਔਰ ਪਾਗਲ ਹੋ ਕੇ ਬਚਨਾ ਹੌਲਦਾਰ ਮਰ ਗਿਆ ਅਤੇ ਤੀਰਥ ਸਿਪਾਹੀ ਸ਼ਾਹਕੋਟ ਵਾਲਾ ਮਰਨ ਕਿਨਾਰੇ ਹੈ ਜਾਂ ਇੱਕ ਦੋ ਦਿਨਾਂ ਤੱਕ ਮਰ ਜਾਣਾ ਹੈ। ਅੱਗੇ ਜਗਜੀਤ ਸਿੰਘ, ਜੋ ਕਿ ਉਸ ਵੇਲੇ ਸਬ ਇੰਸਪੈਕਟਰ ਸੀ, SI ਸੀ, ਉਸ ਨੂੰ ਇੰਸਪੈਕਟਰ ਬਣਾਇਆ ਗਿਆ, ਪਰ ਉਹ ਜਦੋਂ ਇੰਸਪੈਕਟਰ ਬਣ ਚੁੱਕਾ ਸੀ ਤਾਂ ਉਸ ਨੂੰ ਸਾਡੇ ਭਰਾ ਭਾਈ ਜਸਪਾਲ ਸਿੰਘ ਪੱਡਾ ਗਰੁੱਪ ਨੇ ਖਤਮ ਕਰ ਦਿੱਤਾ, ਸੋਧ ਦਿੱਤਾ, ਜਿਸ ਦੀ ਰੈਕੀ ਭਾਈ ਸੁਰਜੀਤ ਸਿੰਘ ਲਿੱਟਾਂ ਵੱਲੋਂ ਕੀਤੀ ਗਈ ਸੀ।
ਜੋ ਗੁਰਬਖਸ਼ ਸੀ ਇਹਨਾਂ ਦੇ ਵਿੱਚ, ਜਿਹਦੇ ਕੋਲ ਕਾਰਬਾਈਨ ਹੋਇਆ ਕਰਦੀ ਸੀ ਉਸ ਵੇਲੇ, ਉਸ ਨੂੰ ਤਰੱਕੀ ਦਿੱਤੀ ਗਈ। ਉਸ ਤੋਂ ਬਾਅਦ ਉਹਨੇ ਇੱਕ ਆਲੀਸ਼ਾਨ ਕੋਠੀ ਤੇ ਕਬਜ਼ਾ ਕਰ ਲਿਆ। ਜਦੋਂ ਇਸ ਗੱਲ ਦਾ ਪਤਾ ਆਈਜੀ ਭੁੱਲਰ ਨੂੰ ਲੱਗਾ ਤਾਂ ਉਹ ਬਹੁਤ ਜ਼ਿਆਦਾ ਖਫਾ ਹੋਇਆ ਅਤੇ ਉਸ ਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਔਰ ਇਸੇ ਹੀ ਦੁੱਖ ਦੇ ਨਾਲ, ਨੌਕਰੀ ਖੁੱਸਣ ਦੇ ਦੁੱਖ ਦੇ ਨਾਲ ਹੀ ਲੋਕਾਂ ਦੇ ਪੁੱਤਾਂ ਨੂੰ ਮਾਰਨ ਵਾਲਾ ਖੁਦ ਮਰ ਗਿਆ। ਆਪਣੀ ਨਜਾਇਜ਼ ਕਾਰਵਾਈ ਦਾ ਪਤਾ ਲੱਗਣ ਤੇ ਨੌਕਰੀ ਖੁੱਸਣ ਕਾਰਨ ਜੋ ਧੱਕਾ ਲੱਗਾ, ਉਹ ਬਰਦਾਸ਼ਤ ਨਹੀਂ ਕਰ ਸਕਿਆ ਲੋਕਾਂ ਦੇ ਘਰਾਂ ਦੇ ਚਿਰਾਗ ਬੁਝਾਉਣ ਵਾਲਾ ਗੁਰਬਖਸ਼। ਪੰਜਵਾਂ ਇਹਨਾਂ ਦਾ ਸਾਥੀ ਮੰਗਲ, ਜਿਹਦੇ ਬਾਰੇ ਬਹੁਤੀ ਜਾਣਕਾਰੀ ਪ੍ਰਾਪਤ ਨਹੀਂ ਹੋ ਸਕੀ। ਜ਼ਿਕਰਯੋਗ ਹੈ ਕਿ ਉਸ ਦੀ ਹਾਲਤ ਵੀ ਕਹਿੰਦੇ ਹਨ ਬਹੁਤ ਮਾੜੀ ਹੋ ਚੁੱਕੀ ਸੀ ਕੁਝ ਸਾਲ ਪਹਿਲਾਂ, ਦਿਮਾਗੀ ਤੌਰ ਤੇ ਅਤੇ ਪਰਿਵਾਰਕ ਤੌਰ ਤੇ। ਔਰ ਇਹ ਜਾਣਕਾਰੀ ਇਹਨਾਂ ਦੇ ਹੀ ਖੇਮਿਆਂ ਵਿੱਚੋਂ ਪ੍ਰਾਪਤ ਹੋਈ ਹੈ, ਜਿਹੜੇ ਸਿੱਖ ਸੰਘਰਸ਼ ਦੇ ਨਾਲ ਹਮਦਰਦੀ ਰੱਖਿਆ ਕਰਦੇ ਸਨ ਜਾਂ ਜਿਨ੍ਹਾਂ ਨੂੰ ਸਿੱਖ ਸੰਘਰਸ਼ ਦੇ ਨਾਲ ਹਮਦਰਦੀ ਰੱਖਣ ਦੀ ਵਜ੍ਹਾ ਕਾਰਨ ਆਪਣੀਆਂ ਨੌਕਰੀਆਂ ਗਵਾਉਣੀਆਂ ਪਈਆਂ, ਜੇਲ੍ਹਾਂ ਕੱਟਣੀਆਂ ਪਈਆਂ, ਔਰ ਉਹ ਵੀ ਪੁਲਿਸ ਮੁਲਾਜ਼ਮ ਸਨ ਅਤੇ ਇਹ ਵੀ ਪੁਲਿਸ ਮੁਲਾਜ਼ਮ ਹਨ। ਕਿੰਨਾ ਅੰਤਰ ਹੈ ਜ਼ਮੀਨ ਅਸਮਾਨ ਦਾ ਇਹੋ ਜਿਹੇ ਲੋਕਾਂ ਦੇ ਵਿੱਚ ਅਤੇ ਧਰਮ ਨਾਲ ਹਮਦਰਦੀ ਰੱਖਣ ਵਾਲੇ, ਧਰਮ ਦੀ ਖਾਤਰ ਜੂਝਣ ਵਾਲੇ ਜੁਝਾਰੂਆਂ ਦੇ ਨਾਲ ਹਮਦਰਦੀ ਰੱਖਣ ਵਾਲੇ ਉਹਨਾਂ ਸਤਿਕਾਰਯੋਗ ਮੁਲਾਜ਼ਮਾਂ ਦੇ ਵਿੱਚ। ਅੱਜ ਜਿੱਥੇ ਇਹੋ ਜਿਹੇ ਪਾਪੀਆਂ ਨੂੰ ਲੱਖ ਲਾਹਨਤ ਹੈ ਖਾਲਸਾ ਪੰਥ ਦੀ ਤਰਫੋਂ, ਉੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਜਦਾ ਵੀ ਹੈ, ਜਿਨ੍ਹਾਂ ਨੇ ਸਿੱਖ ਸੰਘਰਸ਼ ਦੇ ਵਿੱਚ ਬਹੁਤ ਹੀ ਵਧੀਆ ਵਧੀਆ ਐਕਸ਼ਨ ਕਰਵਾਏ ਸਿੱਖ ਜੁਝਾਰੂਆਂ ਤੋਂ, ਖੁਦ ਕੀਤੇ ਅਤੇ ਸਿੱਖ ਜੁਝਾਰੂਆਂ ਪ੍ਰਤੀ ਹਮੇਸ਼ਾ ਹੀ ਹਮਦਰਦੀ ਅਤੇ ਹਾਂ ਪੱਖੀ ਉਹਨਾਂ ਨੇ ਆਪਣਾ ਵਤੀਰਾ ਰੱਖਿਆ। ਸੋ ਇਹ ਪੰਜ ਬੁੱਚੜ ਜਿਨ੍ਹਾਂ ਨੇ ਪੰਜਾਬ ਦੇ ਬਹੁਤ ਸਾਰੇ ਘਰਾਂ ਦੇ ਚਿਰਾਗ ਬੁਝਾਏ ਸਨ, ਜਿਨ੍ਹਾਂ ਨੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਸਨ, ਇਹਨਾਂ ਨੂੰ ਇਹ ਵੀ ਖੁੱਲ੍ਹ ਹੁੰਦੀ ਸੀ ਕਿ ਇਹ ਕਿੱਥੋਂ ਵੀ ਜਾ ਕੇ ਪੈਸੇ ਲੁੱਟ ਲੈਣ, ਕਿਸੇ ਨੂੰ ਮਾਰ ਦੇਣ, ਕਿਸੇ ਨੂੰ ਅਗਵਾ ਕਰ ਦੇਣ, ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਸੀ ਹੁੰਦਾ। ਔਰ ਕਹਿੰਦੇ ਹਨ ਕਿ ਇਹਨਾਂ ਨੂੰ ਕਦੀ ਵੀ ਕਿਸੇ ਨਾਕੇ ਤੇ ਰੋਕਿਆ ਨਹੀਂ ਸੀ ਜਾਂਦਾ। ਇੰਨੀਆਂ ਜ਼ਿਆਦੀਆਂ ਇਹਨਾਂ ਨੂੰ ਪਾਵਰਾਂ ਉਸ ਵੇਲੇ ਦਿੱਤੀਆਂ ਗਈਆਂ ਸਨ। ਇਹ ਕੇਵਲ ਸਵਰਨੇ ਘੋਟਣੇ ਦੇ ਜਲਾਦਾਂ ਦੀ ਗੱਲ ਹੈ, ਜਦ ਕਿ ਇਹੋ ਜਿਹੇ Jalaad ਤਕਰੀਬਨ ਹਰੇਕ ਜ਼ਾਲਮ ਪਾਲਿਸੀ ਨੇ ਆਪਣੇ ਕਾਇਮ ਕੀਤੇ ਹੋਏ ਸਨ, ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਹੀ ਸਿੱਖ ਪਰਿਵਾਰਾਂ ਦਾ ਬਹੁਤ ਵੱਡੀ ਪੱਧਰ ਤੇ ਉਜਾੜਾ ਕੀਤਾ। ਪਰ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੇਰ ਹੋ ਸਕਦੀ ਆ, ਅੰਧੇਰ ਕਦੀ ਨਹੀਂ। ਔਰ ਜੋ ਇਹਨਾਂ ਨੇ ਬੀਜਿਆ, ਉਹਨਾਂ ਨੂੰ ਉਹ ਵੱਢਣਾ ਪੈਣਾ। ਪਰ ਅੱਜ ਸਿੱਖ ਕੌਮ ਦਾ ਇੱਕ ਫਰਜ਼ ਜ਼ਰੂਰ ਬਣਦਾ ਕਿ ਜਿਨ੍ਹਾਂ ਇਹੋ ਜਿਹੇ ਬੰਦਿਆਂ ਨੇ ਸਿੱਖ ਪਰਿਵਾਰਾਂ ਤੇ ਜ਼ੁਲਮ ਕੀਤੇ, ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ, ਸਿੱਖ ਨੌਜਵਾਨਾਂ ਤੇ ਤਸ਼ੱਦਦ ਕੀਤੇ, ਇਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਪਰਿਵਾਰਕ ਸਾਂਝ ਨਾ ਰੱਖੀ ਜਾਵੇ, ਕੋਈ ਰਿਸ਼ਤੇਦਾਰੀ ਨਾ ਪਾਈ ਜਾਵੇ, ਇੱਕ ਤਰ੍ਹਾਂ ਦੇ ਨਾਲ ਇਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਵੇ। ਔਰ ਇਹ ਇੱਕ ਬਹੁਤ ਵੱਡੀ ਸ਼ਰਧਾਂਜਲੀ ਹੋਵੇਗੀ ਸਿੱਖ ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਲੇ ਸ਼ਹੀਦ ਹੋਏ ਸਿੰਘਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।